ਸ਼੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖ, ਗੁਰੂ ਨਾਨਕ ਦੇ ਦਰੋਂ ਘਰੋਂ ਵਰੋਸਾਈਆਂ ਰੂਹਾਂ, ਜਿਨ੍ਹਾਂ ਨੇ ਖੁਦ ਸੇਵਾ ਕੀਤੀ ਸਰੀਰ ਕਰਕੇ ਔਰ ਸੰਗਤ ਨੂੰ ਵੀ ਪ੍ਰੇਰਨਾ ਕੀਤੀ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਗੁਰੂ ਘਰ ਦੇ ਵਿੱਚ ਸੇਵਾ ਦੀ ਬੜੀ ਮਹਾਨਤਾ ਹੈ। ਵੈਸੇ ਮਹਾਂਪੁਰਖ ਸੁਣਾਇਆ ਕਰਦੇ ਰਾੜੇ ਸਾਹਿਬ ਵਾਲੇ, ਪੰਛੀ ਨੇ ਅਸਮਾਨ ਵਿੱਚ ਉੱਡਣਾ ਹੋਵੇ ਦੋ ਖੰਭ ਹੁੰਦੇ ਆ, ਸੇਵਾ ਤੇ ਸਿਮਰਨ। ਇਹ ਪ੍ਰਮਾਣ ਦਿੰਦੇ ਵੱਡੇ ਸੰਤ ਮਹਾਰਾਜ। ਤੈਂ ਵੀ ਭਵ ਸਾਗਰ ਤੋਂ ਪਾਰ ਹੋਣਾ ਹੈ, ਸਮੁੰਦਰ ਨੂੰ, ਇਸ ਨੂੰ ਭਵ ਸਾਗਰ ਨੂੰ, ਸੰਸਾਰ ਰੂਪੀ ਸਮੁੰਦਰ ਨੂੰ ਤਰਨਾ ਹੈ, ਤਾਂ ਤੇਰੀ ਉਡਾਰੀ ਵਾਸਤੇ ਸੇਵਾ ਤੇ ਸਿਮਰਨ ਜ਼ਰੂਰੀ ਹੈ। ਸੇਵਾ ਮਨ ਨੂੰ ਸ਼ੁੱਧ ਕਰਦੀ ਹੈ। ਮਨ ਨੂੰ ਲੱਗੇ ਹੋਏ ਦੋਸ਼, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਜਨਮਾਂ ਜਨਮੰਤਰਾਂ ਦੀ ਮੈਲ ਲੱਗੀ ਹੈ। ਸ਼ਾਸਤਰਕਾਰ, ਵਿਦਵਾਨ, ਸਿਆਣੇ, ਆਲਮ, ਫਾਜ਼ਲ, ਤਿੰਨ ਮੈਲਾਂ, ਤਿੰਨ ਦੋਸ਼, ਮਲ ਵਿਖੇਪ ਅਵਰ, ਤਿੰਨ ਦੋਸ਼ ਲੱਗੇ ਆ ਮਨ ਨੂੰ। ਲੱਖ ਕੋਈ ਯਤਨ ਕਰੇ, ਸੇਵਾ ਕੀਤੇ ਬਿਨਾ ਮਲ ਦੋਸ਼ ਦੂਰ ਨਹੀਂ ਹੁੰਦਾ। ਕੋਈ ਜਿੰਨੇ ਮਰਜ਼ੀ ਯਤਨ ਕਰਦਾ ਫਿਰੇ, ਸੇਵਾ ਤਾਂ ਹੁਣ ਆਪਾਂ ਗੁਰੂ ਪ੍ਰਮਾਣ ਲੈ ਲਈਏ, ਸਾਡੇ ਵੱਡਿਆਂ ਨੇ ਗੁਰੂ ਪੀਰ ਕਰਦੇ ਰਹੇ, ਆਪਣੇ ਪੈਰੋਕਾਰਾਂ ਤੋਂ ਮੁਰਸ਼ਿਦ ਆਪਣੇ ਸੇਵਕਾਂ ਤੋਂ ਸੇਵਾ ਲੈਂਦੇ ਰਹੇ। ਹਾਲਾਂਕਿ ਉਹਨਾਂ ਨੂੰ ਜੇ ਵਿਚਾਰ ਕਰਕੇ ਦੇਖੀਏ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਗੁਰਬਾਣੀ ਦਾ ਬਚਨ ਹੈ, ਪਰ ਫਿਰ ਵੀ ਸੇਵਾ ਕਰਵਾਉਂਦੇ ਰਹੇ। ਕਿਤਨੀ ਸੇਵਾ ਕੀਤੀ ਬਾਬਾ ਲਹਿਣਾ ਜੀ ਨੇ, ਸਤ ਬਚਨ ਦੇ ਅਧਿਕਾਰੀ ਬਣੇ। ਸੰਤ ਹੋ ਸਾਗਰ ਪਾਰ ਉਤਰੀ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀ। ਸੇਵਾ ਗੁਰੂ ਅਮਰਦਾਸ ਮਹਾਰਾਜ ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜੋ ਅੰਕਸ ਹੈ, ਅਹਿਰਣ ਜਿਉ ਸਿਰ ਦੇ, ਇਉ ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਤਤਕਾਲ ਖੜਾ ਰਹੇ, ਬੜਾ ਔਖਾ। ਸਤ ਬਚਨੀ ਕਹਿਣਾ, ਜਿੱਥੇ ਵੱਡਿਆਂ ਨੇ ਸੇਵਾ ਲਾਤੀ, ਜਿੱਥੇ ਗੁਰੂ ਪੀਰ ਨੇ, ਮੁਰਸ਼ਿਦ ਨੇ, ਮਹਾਪੁਰਸ਼ ਨੇ ਬਚਨ ਕਰਤਾ, ਉਹੀ ਸੇਵਾ ਪ੍ਰਵਾਨ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਏ। ਅੱਜ ਹੁਕਮ ਮੰਨਣ ਨੂੰ ਕੌਣ ਤਿਆਰ ਹੈ? ਬੜਾ ਔਖਾ ਹੈ ਸਾਧ ਸੰਗਤ। ਸੇਵਾ ਕਰਨ ਘੱਟ, ਗੁਰਦੁਆਰੇ ਸਲਾਹ ਦੇਣ, ਮਤ ਦੇਣ ਜ਼ਿਆਦਾ ਜਾਂਦੇ ਆ। ਸੇਵਾ ਵਾਲੇ ਥੋੜੇ ਹੁੰਦੇ ਆ। ਸਲਾਹਾਂ ਲੈ ਲਓ ਜਿੰਨੀਆਂ ਮਰਜ਼ੀ, ਉਹ ਜ਼ਰੂਰ ਦੇ ਦੇਣਗੇ, ਪਰ ਸੇਵਾ ਬੜੀ ਔਖੀ ਹੈ। ਦੇਖੋ ਨਾ, ਜਿਨ੍ਹਾਂ ਦੇ ਸਥਾਨਾਂ ਤੇ ਬੈਠੇ ਹੋ ਆਪ, ਬਾਬਾ ਅਤਰ ਸਿੰਘ ਮਹਾਰਾਜ ਰੇਰੂ ਸਾਹਿਬ ਵਾਲੇ, ਜਦੋਂ ਵੱਡੇ ਸਾਹਿਬ ਸੰਤ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਵਰਦਾਨ ਵਾਲੇ ਮਹਾਂਪੁਰਖਾਂ ਕੋਲ, ਮਹਾਂਪੁਰਖਾਂ ਨੇ ਪਹਿਲਾਂ ਇਸ਼ਾਰਾ ਕਰਤਾ ਸੀ ਜਾਣ ਦਾ 2 ਸਾਲ ਪਹਿਲਾਂ। ਫਿਰ ਉਹਨਾਂ ਦੀ ਥਾਂ ਤੇ ਬਾਬਾ ਲਾਲ ਸਿੰਘ ਮਹਾਰਾਜ ਗਏ। ਜਦੋਂ ਪਤਾ ਲੱਗਿਆ ਵੀ ਹੁਣ ਸਮਾਂ ਥੋੜਾ ਰਹਿ ਗਿਆ ਮਹਾਂਪੁਰਖਾਂ ਦਾ, 2 ਸਾਲ ਤਕਰੀਬਨ ਹੋ ਚੁੱਕੇ ਨੇ, ਫਿਰ ਜਿੰਨੇ ਵੀ ਸੇਵਾਦਾਰ ਸਨ ਮਹਾਂਪੁਰਖਾਂ ਦੇ, ਜਾ ਕੇ ਆਪੋ ਆਪਣੀਆਂ ਬੇਨਤੀਆਂ ਕਰਦੇ। ਜਿੰਨੇ ਜਿੰਨੇ ਕਿਸੇ ਦੀ ਮੱਤ ਬੁੱਧ ਹੈ, ਉਨੀ ਕੁ ਮੰਗ ਮੰਗਦਾ ਗੁਰੂ ਤੋਂ, ਮਹਾਂਪੁਰਖ ਤੋਂ। ਕਿਸੇ ਨੇ ਕੁਛ ਮੰਗਿਆ, ਕਿਸੇ ਨੇ ਕੋਈ ਵਸਤੂ, ਕਿਸੇ ਨੇ ਕੋਈ ਦੁਨਿਆਵੀ ਪਦਾਰਥ ਮੰਗ ਲਿਆ। ਜੇ ਬਾਣੀ ਦੇ ਅਨੁਸਾਰ ਦੇਖੀਏ ਤਾਂ ਬਾਣੀ ਤਾਂ ਇਹ ਕਹਿੰਦੀ ਹੈ, ਮੰਗਣਾ ਮੰਗਨ ਨੀਕਾ, ਨੀਕਾ ਮੈਨੇ ਚੰਗਾ। ਕੀ ਚੰਗਾ ਹੈ? ਹਰ ਜਸ ਗੁਰ ਤੇ ਮੰਗਣਾ। ਇਹੀ ਮੰਗ ਰੱਖ ਮਹਾਰਾਜ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਜਾਓ। ਦਿਨ ਰਾਤ ਤੇਰੇ ਗੁਣਾਂ ਨੂੰ ਗਾਉਂਦਾ ਰਹਾਂ। ਮੰਗਣ ਵਾਲੀ ਗੱਲ ਤਾਂ ਇਹ ਹੈ, ਬਾਕੀ ਤਾਂ ਬਾਣੀ ਕਹਿੰਦੀ ਝੂਠਾ ਮੰਗਣ ਜੇ ਕੋਈ ਮੰਗੈ ਤਿਸ ਕੋ ਮਰਤੇ ਘੜੀ ਨਾ ਲਾਗੇ। ਜੇ ਮੰਗਣਾ ਤਾਂ ਇਹ ਮੰਗ ਮਹਾਰਾਜ ਜੀ, ਕਿਤੇ ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਮਾਲਕਾ। ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਮਾਲਕਾ।
ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਮਾਲਕਾ।
ਨਾਮ ਦਾਨ ਬਖਸ਼ੀ ਮਾਲਕ। ਜਾਈਏ ਨਾ ਜਹਾਨ ਵਿੱਚੋਂ ਖਾਲੀ, ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੋ ਮਾਲਕ। ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਮਾਲਕ।
ਜਾਈਏ ਨਾ ਜਹਾਨ ਵਿੱਚੋਂ ਖਾਲੀ, ਨਾਮ ਦਾਨ ਬਖਸ਼ੀ ਮਾਲਕਾ। ਜਾਈਏ ਨਾ ਜਹਾਨ ਵਿੱਚੋਂ, ਨਾਮ ਦਾਨ ਬਖਸ਼ੀ ਮਾਲਕਾ।
ਹਮ ਭੀਖ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੋ ਰੰਗ ਰੰਗ। ਆਪੋ ਆਪਣੀਆਂ ਮੰਗਾਂ ਮੰਗਦੇ ਆ। ਜਦੋਂ ਬਾਬਾ ਅਤਰ ਸਿੰਘ ਮਹਾਰਾਜ ਜੀ ਦੀ ਵਾਰੀ ਆਈ, ਵਿਚਾਰ ਕਰਦੇ ਆਉਂਦੇ ਆ ਮਨ ਦੇ ਨਾਲ ਵੀ ਮਨਾ ਇਕਾਂਤ ਥਾਂ ਮੰਗਣੀ ਹੈ ਨਾਮਦਾਨ, ਵੀ ਕਿਤੇ ਇਕਾਂਤ ਬੈਠ ਕੇ ਬਸ ਸਿਮਰਨ ਕਰਦੇ ਰਹੀਏ। ਇਹ ਮਨ ਦੀ ਜਗਿਆਸਾ ਸੀ ਮਹਾਂਪੁਰਖਾਂ ਦੀ। ਖੈਰ ਜਦੋਂ ਬੇਨਤੀ ਕਰਨ ਗਏ, ਕੋਲ ਜਾ ਕੇ ਗਲੂਆ ਰੁਕ ਗਿਆ। ਜਿਵੇਂ ਹਜੂਰ ਬਾਬਾ ਜੀ ਅਤਰਸਰ ਵਾਲੇ ਦੱਸਿਆ ਕਰਦੇ, ਕਹਿੰਦੇ ਜਦੋਂ ਵੱਡੇ ਸੰਤਾਂ ਕੋਲ ਬੇਨਤੀ ਕਰਨ ਲੱਗਦੇ ਨਾ, ਰਾੜੇ ਸਾਹਿਬ ਵਾਲਿਆਂ ਕੋਲ, ਕਹਿੰਦੇ ਭੁੱਲ ਜਾਣਾ ਕੋਲ ਜਾ ਕੇ, ਸੋਚ ਕੇ ਬਹੁਤ ਕੁਝ ਜਾਣਾ ਵੀ ਆਹ ਵੀ ਬੇਨਤੀ ਕਰਨੀ ਹੈ ਮਹਾਂਪੁਰਖਾਂ ਨੂੰ, ਆਹ ਵੀ ਪੁੱਛਣਾ ਹੈ, ਆਹ ਗੱਲ ਵੀ ਕਰਨੀ ਹੈ। ਜਦੋਂ ਕੋਲ ਜਾਣਾ ਕਹਿੰਦੇ ਜਾ ਕੇ ਸਾਰਾ ਕੁਝ ਭੁੱਲ ਜਾਂਦਾ। ਕਹਿੰਦੇ ਫਿਰ ਇੱਕ ਦਿਨ ਬੇਨਤੀ ਕੀਤੀ, ਮਹਾਰਾਜ ਬੇਨਤੀ ਕਰਨ ਤਾਂ ਆਈਦਾ, ਕੋਲ ਆ ਕੇ ਭੁੱਲ ਜਾਂਦਾ। ਕਹਿੰਦੇ ਸੰਤ ਹੱਸ ਕੇ ਕਹਿਣ ਲੱਗੇ, ਭਾਈ ਭੁੱਲਿਆ ਹੋਇਆਂ ਕੋਲ ਹੀ ਭੁੱਲੀਦਾ, ਜਿਨ੍ਹਾਂ ਨੂੰ ਸੰਸਾਰ ਭੁੱਲਿਆ, ਜਿਹੜੇ ਸੰਸਾਰ ਤੋਂ ਉਪਰਾਮ ਤਾਂ ਉੱਪਰ ਉੱਠ ਗਏ। ਹਾਂ ਖੈਰ ਕੋਲ ਜਾ ਕੇ ਗਲੂਆ ਰੁਕ ਗਿਆ। ਜਿਹੜੀ ਮੰਗ ਮੰਗਣੀ ਸੀ, ਜਿਹੜੀ ਬੇਨਤੀ ਕਰਨੀ ਸੀ, ਉਹ ਇਉਂ ਨਿਕਲ ਗਿਆ ਮੁਖ ਤੋਂ। ਕਹਿੰਦੇ ਮਹਾਰਾਜ ਸੇਵਾ ਬਖਸ਼।
ਫਿਰ ਹੁਕਮ ਹੋਇਆ ਜਿੱਥੇ ਆਪ ਜੀ ਬੈਠੇ ਹੋ ਇਸ ਸਥਾਨ ਦਾ। ਸੰਤ ਮਹਾਰਾਜ ਬਾਬਾ ਕਰਮ ਸਿੰਘ ਜੀ ਕਹਿਣ ਲੱਗੇ, ਭਾਈ ਫੌਜੀਆ, ਤੁਹਾਡੇ ਨੇੜੇ ਉੱਥੇ ਦਸਵੇਂ ਪਾਤਸ਼ਾਹ ਮਹਾਰਾਜ ਜਦੋਂ ਗਨੀ ਖਾਂ ਨਬੀ ਖਾਂ ਲੈ ਕੇ ਗਏ ਆ ਨਾ ਇੱਥੋਂ, ਭਾਈ ਧਰਮ ਸਿੰਘ, ਭਾਈ ਦਇਆ ਸਿੰਘ ਪਲੰਗ ਚੁੱਕਿਆ ਹਜ਼ੂਰ ਦਾ, ਉੱਚ ਦਾ ਪੀਰ ਬਣ ਕੇ ਗਏ। ਇੱਥੇ ਰੇਰੂ ਦੇ ਦਰਖਤ ਥੱਲੇ ਕੁਝ ਸਮਾਂ ਰੁਕੇ ਆ ਮਹਾਰਾਜ। ਕਹਿੰਦੇ ਉਹ ਅਸਥਾਨ ਨੂੰ ਜਾ ਕੇ ਆਬਾਦ ਕਰੋ। ਉੱਥੇ ਜਾ ਕੇ ਨਾਲੇ ਜਿਹੜਾ ਕਹਿੰਦੇ ਤੇਰੇ ਮਨ ਦਾ ਫੁਰਨਾ ਖਿਆਲ ਹੈ ਨਾਮ ਜਪਣ ਦਾ ਇਕਾਂਤ, ਕਹਿੰਦੇ ਉਹ ਜਗ੍ਹਾ ਵੀ ਇਕਾਂਤ। ਦੇਖੋ ਇਹ ਬੇਨਤੀ ਕੀਤੀ ਨਹੀਂ, ਮਹਾਂਪੁਰਖਾਂ ਨੇ ਆਪ ਦੱਸਿਆ ਫੁਰਨਾ ਪੁੱਛ ਕੇ। ਕਹਿੰਦੇ ਉਹ ਥਾਂ, ਉਹ ਜਗ੍ਹਾ ਇਕਾਂਤ ਹੈ, ਨਾਲੇ ਭਜਨ ਕਰੀ ਜਾਏ। ਜਿੱਥੇ ਆਪ ਜੀ ਬੈਠੇ ਹੋ ਨਾ ਇਸ ਸਥਾਨ ਤੇ, ਇੱਥੇ ਫਿਰ ਮਹਾਂਪੁਰਖਾਂ ਨੇ ਕਿੰਨਾ ਲੰਮਾ ਸਮਾਂ ਇਸ ਗੁਰੂ ਘਰ ਦੀ ਸੇਵਾ ਆਪ ਹੱਥੀਂ ਕੀਤੀ। ਬਿਲਕੁਲ ਸਾਦਾ ਛਕਦੇ, ਖੱਦਰ ਦੇ ਬਸਤਰ ਪਾਉਂਦੇ। ਜਿੱਥੇ ਗੁਰਦੁਆਰਾ ਪੱਕਾ ਭੋਰਾ ਸਾਹਿਬ ਬਣਿਆ, ਇੱਕ ਇੱਕ ਡੋਲ ਦੇ ਨਾਲ ਇਸ਼ਨਾਨ, ਸੇਵਾਦਾਰਾਂ ਨੇ ਜਲ ਪਾਈ ਜਾਣਾ, ਮਹਾਂਪੁਰਖਾਂ ਨੇ ਬਾਣੀ ਦੇ ਨਿਤਨੇਮ ਬਾਣੀਆਂ ਪੜ੍ਹੀ ਜਾਣੀਆਂ, ਅਭਿਆਸ ਕਰੀ ਜਾਣਾ। ਇਉਂ ਇਸ ਤਰੀਕੇ ਦੇ ਨਾਲ ਇਸ ਸਥਾਨ ਦੀ ਸੇਵਾ ਆਪਣਾ ਗੁਜ਼ਾਰਾ ਆਪਣੀ ਪੈਨਸ਼ਨ ਵਿੱਚੋਂ ਕਰਦੇ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਜਿਹੜੀ ਮਾਇਆ ਬਚ ਜਾਣੀ ਗੁਰੂ ਕੇ ਲੰਗਰਾਂ ਵਿੱਚ ਪਾ ਦਿੱਤੀ। ਮਹਾਂਪੁਰਖਾਂ ਦੀਆਂ ਖੇਡਾਂ ਹੁੰਦੀਆਂ, ਉਹਨਾਂ ਦੇ ਗੁਣ ਨੇ। ਸੰਤ ਮਹਾਰਾਜ ਬਾਬਾ ਕਿਸ਼ਨ ਸਿੰਘ ਜੀ ਰਾੜਾ ਸਾਹਿਬ ਵਾਲੇ ਮਹੀਨੇ ਦੇ ਵਿੱਚ ਇੱਕ ਜਾਂ ਦੋ ਸਹਿਜ ਪਾਠ ਕਰਦੇ। ਕਹਿਣਾ ਭਾਈ ਗੁਰੂ ਘਰ ਦਾ ਲੰਗਰ ਛਕਦੇ ਆ, ਗੁਰੂ ਘਰੋਂ ਰੋਟੀ ਖਾਂਦੇ ਆ, ਤਾਂ ਸਾਨੂੰ ਵੀ ਗੁਰੂ ਘਰ ਵਾਸਤੇ ਕੁਝ ਕਰਨਾ ਚਾਹੀਦਾ। ਦੇਖੋ ਹਾਲਾਂਕਿ ਨਾਲੇ ਮਾਲਕ ਅਸਥਾਨਾਂ ਦੇ ਮਾਲਕ ਆ ਮਹਾਰਾਜ, ਪਰ ਫਿਰ ਵੀ ਇਹ ਜੋ ਮਹਾਂਪੁਰਖਾਂ ਦੀ ਖੇਡਾਂ ਹੁੰਦੀਆਂ ਨੇ, ਸੇਵਾਦਾਰਾਂ ਨੂੰ ਸੇਧ ਦੇਣ ਵਾਸਤੇ ਹੁੰਦੀਆਂ ਵੀ ਦੇਖਿਓ ਕਿਤੇ ਸੇਵਕ ਹੀ ਰਹਿਓ, ਕਿਤੇ ਰੱਬ ਬਣ ਕੇ ਬਹਿ ਜਾਵੋ। ਇਹ ਸਾਰੀ ਸਿੱਖਿਆ ਹੀ ਹੁੰਦੀ ਹੈ ਮਹਾਂਪੁਰਖਾਂ ਦੀ। ਬੈਠਣਾ ਉੱਠਣਾ, ਕਿਰਿਆ ਸਰੀਰ ਦੀ ਜੋ ਵੀ ਕਰਦੇ ਆ ਉਹ ਆਪਣੇ ਪੈਰੋਕਾਰਾਂ ਨੂੰ, ਆਪਣੇ ਜਗਿਆਸੂਆਂ ਨੂੰ ਅੱਗੇ ਸੇਧ ਦਿੰਦੇ ਆ, ਸਿੱਖਿਆ ਦਿੰਦੇ ਆ। ਐਸੇ ਮਹਾਂਪੁਰਖ, ਕਿਤਨੇ ਮਹਾਂਪੁਰਖ ਹੋਏ ਸੰਪਰਦਾ ਦੇ ਵਿੱਚ ਸਾਧ ਸੰਗਤ, ਇੱਕ ਤੋਂ ਇੱਕ ਚੜੰਦੀਆਂ। ਕਿੰਨੇ ਹੀ ਮਹਾਂਪੁਰਖ ਵਰੋਸਾਏ ਸੰਤ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਮਰਦਾਨ ਵਾਲੇ। ਕਿੰਨੇ ਮਹਾਂਪੁਰਖ ਵਰੋਸਾਏ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ। ਬਾਬਾ ਜੀ ਆਏ ਹੋਏ ਨੇ ਮਹਾਂਪੁਰਖ ਪੰਜ ਭੈਣੀਆਂ ਵਾਲੇ। ਉਹ ਸਮਾਂ ਰਾੜਾ ਸਾਹਿਬ ਦਾ ਜਦੋਂ ਰੈਣ ਸਬਾਈ ਕੀਰਤਨ ਹੋਣਾ, ਸਾਰੀ ਸਾਰੀ ਰਾਤ ਖੜ ਕੇ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਨੇ, ਹਰੀ ਕਮਲ ਜੀ ਆਉਂਦੇ, ਹੋਰ ਬੇਅੰਤ ਮਹਾਂਪੁਰਖ ਸੰਤ ਮਹਾਰਾਜ ਬਾਬਾ ਨਾਜਰ ਸਿੰਘ ਜੀ ਮਲੂਕੇ ਵਾਲੇ ਖੜ ਕੇ ਕੀਰਤਨ ਕਰਨਾ ਸਾਰੀ ਸਾਰੀ ਰਾਤ। ਇੱਕ ਦਫਾ ਸੰਤ ਮਹਾਰਾਜ ਵੱਡੇ ਜਦੋਂ ਸਮਾਪਤੀ ਕਰਨ ਲੱਗੇ ਨਾ, ਛੋਟੇ ਸੰਤ ਬੈਠੇ ਕੋਲ, ਜਦੋਂ ਕਿਹਾ, ਕਹਿੰਦੇ ਭਾਈ ਹੁਣ ਆਪਾਂ ਸਮਾਪਤੀ ਕਰਦੇ ਆਂ। ਮਹਾਰਾਜ ਕਹਿੰਦੇ ਕੀ ਗੱਲ, ਥੱਕ ਗਿਆ? ਕਹਿੰਦੇ ਲਾਓ ਮਹਾਰਾਜ ਹੋਰ ਲਾ ਦਿਓ। ਪ੍ਰੇਮ ਸੀ ਗੁਰ ਭਾਈਆਂ ਦਾ। ਫੇਰ ਲੱਗੇ ਰਹੇ। ਕਿੰਨਾ ਬਿਨਾਂ ਉਦੋਂ ਕਿਹੜੇ ਸਪੀਕਰ ਆ, ਇੰਤਜ਼ਾਮ ਇੰਨਾ ਕਿੰਨਾ ਕੁ ਵਧੀਆ ਹੁੰਦਾ। ਸਾਰੀ ਸਾਰੀ ਰਾਤ ਖੜ ਕੇ ਕਿੰਨੇ ਕਿੰਨੇ ਕੋਹ ਤੱਕ ਮਹਾਂਪੁਰਖਾਂ ਦੀ ਆਵਾਜ਼, ਕਿਉਂ ਕਮਾਈਆਂ ਸਨ ਨਾਮ ਦੀ, ਨਾਮ ਦੀ ਬਰਕਤ ਹੈ। ਸੇਵਾ ਕੀਤੀ ਹੋਈ ਸੀ ਵੱਡਿਆਂ ਦੀ, ਪ੍ਰਸੰਨਤਾ, ਬਖਸ਼ੀਸ਼, ਕਿਰਪਾ ਉਹ ਹੋਈ ਹੋਈ ਸੀ। ਸਾਧ ਆਪਣੇ ਆਪ ਜਿੰਨਾ ਕੋਈ ਮਰਜ਼ੀ ਯਤਨ ਕਰਦਾ ਰਹੇ। ਆਪਾਂ ਵਿਚਾਰ ਸ਼ੁਰੂ ਕੀਤੀ ਸੀ, ਜਿੰਨਾ ਚਿਰ ਸੇਵਾ ਨਹੀਂ ਨਾ ਕਰਦਾ ਗੁਰੂ ਘਰ, ਜਿਹੜਾ ਤੇਰਾ ਮਲ ਦੋਸ਼ ਹੈ ਨਾ, ਸੇਵਾ ਤੋਂ ਬਿਨਾਂ ਦੂਰ ਨਹੀਂ ਹੋਵੇਗਾ। ਤਿੰਨ ਦੋਸ਼ ਲੱਗਿਆ ਸ਼ਾਸਤਰਕਾਰ ਵਿਦਵਾਨ ਜਿੰਨੇ ਗ੍ਰੰਥ ਪੰਥ ਨੇ ਸੰਸਾਰ ਜਗਤ ਦੇ, ਇਹੀ ਗੱਲਾਂ ਸਮਝਾਉਂਦੇ ਆ। ਮਲ ਬਖਸ਼ੇਪ ਵਰਣ, ਸਭ ਤੋਂ ਪਹਿਲਾ ਦੋਸ਼ ਹੈ ਮਲ ਦੋਸ਼, ਇਹ ਸੇਵਾ ਬਿਨਾਂ ਦੂਰ ਨਹੀਂ ਹੁੰਦਾ। ਸੇਵਾ ਕਰਵਾਉਂਦੇ ਆਏ ਗੁਰੂ ਪੀਰ ਬਾਬਾ ਲਹਿਣਾ ਜੀ ਨੇ ਕਿੰਨੀ ਸੇਵਾ ਕੀਤੀ। ਗੁਰੂ ਅਮਰਦਾਸ ਮਹਾਰਾਜ ਕਿਹੜੀ ਉਮਰੇ ਸੇਵਾ ਕਰਦੇ ਰਹੇ? ਜਿਹੜੀ ਉਮਰ ਦੇ ਵਿੱਚ ਭਗਤ ਜੀ ਕਹਿੰਦੇ, ਨੈਨੋ ਨੀਰ ਬਹਿ ਤਨ ਕੀਨਾ ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਜ਼ਬਾਨ ਤਿਲਕਦੀ ਹੈ, ਤੁਰਿਆ ਨਹੀਂ ਜਾਂਦਾ, ਇੱਕ ਇੱਕ ਕਦਮ ਤੇ ਕਿੰਨੇ ਕਿੰਨੇ ਝੂਲੇ ਆਉਂਦੇ ਆ ਜੀ। ਉਸ ਉਮਰੇ ਗੁਰੂ ਘਰ ਦੀ ਗਾਗਰ ਢੋਈ 12 ਸਾਲ, ਕਿੰਨੀ ਅਣਥੱਕ ਘਾਲਣਾ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ, ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ। ਸਤਿਗੁਰ ਕੀ ਸੇਵਾ ਲੱਗਿਆ ਭਉ ਜਲ ਤਰੈ। ਜਿਨ੍ਹਾਂ ਤੇ ਕਿਰਪਾ ਕਰਦਾ, ਨਿਸ਼ਕਾਮਤਾ ਵਾਲੀ ਸੇਵਾ, ਕੋਈ ਇੱਛਾ ਨਹੀਂ, ਕੋਈ ਮੰਗ ਨਹੀਂ, ਕੋਈ ਖਿਆਲ ਨਹੀਂ ਕਦੇ ਕੀਤਾ। ਇੱਥੇ ਅਸੀਂ 40 ਦਿਨ ਮਹਾਂਪੁਰਖ ਕੋਈ ਕਹਿ ਦੇਣ ਭਾਈ ਸ਼ਬਦ ਕਰ ਲੈ ਜਾਂ ਸੇਵਾ ਕਰ ਲੈ, ਬੜਾ ਔਖੇ ਹੋ ਜਾਂਦੇ ਆ ਵੀ ਪਤਾ ਨਹੀਂ ਕਦੋਂ ਕੁ ਦਿਨ ਪੂਰੇ ਹੋਣੇ ਆ। ਇਹ ਤਾਂ ਮਹਾਂਪੁਰਖਾਂ ਨੇ ਜੱਬੇ ਪਾਤਾ ਨਵਾਂ। ਤੇ ਮਹਾਂਪੁਰਖ ਦੀ ਨਿੰਦਿਆ ਕਰਨ ਨੂੰ ਵੀ ਇੱਕ ਮਿੰਟ ਲਾਈਦਾ ਕਈ ਵਾਰੀ। ਆ ਸੰਤ ਇਉਂ ਨੇ ਜੀ, ਬਾਬੇ ਇਉਂ ਨੇ ਜੀ। ਉਹਨਾਂ ਦੀ ਕਮਾਈ ਦੇਖੋ, ਘਾਲਣਾ ਦੇਖੋ, ਬੜਾ ਔਖਾ। ਸਭ ਤੋਂ ਔਖਾ ਕੰਮ ਹੈ ਨਾਮ ਜਪਣਾ। ਆਖਣੇ ਔਖਾ ਸਾਚਾ ਨਾਉ। ਸਾਰੇ ਦੁਨੀਆ ਦੇ ਖਿਆਲ ਰੋਕ ਕੇ ਮਨ ਨੂੰ ਟਿਕਾ ਕੇ ਬੈਠਣਾ ਬੜਾ ਔਖਾ ਹੈ। ਇਹਨੂੰ ਸਾਰਾ ਦਿਨ ਭਜਾਈ ਫਿਰਦਾ ਮਨ ਜੀਵ ਨੂੰ।
ਇੱਕ ਮਿੰਟ ਵੀ, ਇੱਕ ਮਿੰਟ ਤਾਂ ਬੜਾ ਦੂਰ ਹੈ, ਇੱਕ ਛਿਨ ਮਾਤਰ ਵੀ ਕਦੇ ਫੁਰਨਾ ਇਹਦਾ ਨਾਸ਼ ਨਹੀਂ ਹੁੰਦਾ, 24 ਘੰਟੇ। ਪਰ ਸਤਪੁਰਖ ਕਿੰਨਾ ਲੰਮਾ ਲੰਮਾ ਸਮਾਂ ਬੈਠੇ ਰਹਿੰਦੇ। ਆਓ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਬਾਬਾ ਹਰਬੰਸ ਸਿੰਘ ਜੀ ਪੰਥ ਰਤਨ, ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖ। ਬਾਬਾ ਗੁਰਮੁਖ ਸਿੰਘ ਜੀਆਂ ਨੇ ਨਾਂ ਰੱਖਿਆ ਇਹਨਾਂ ਦਾ ਹਰਬੰਸ ਸਿੰਘ। ਪਹਿਲਾ ਨਾਂ ਸੀ ਹਰੀ ਸਿੰਘ। ਨੂਰਪੁਰ ਥਲ, ਪਾਕਿਸਤਾਨ ਬਣਨ ਤੋਂ ਪਹਿਲਾਂ ਮਹਾਂਪੁਰਖਾਂ ਦਾ ਨਗਰ। ਪਿਤਾ ਸਰਦਾਰ ਆਸਾ ਸਿੰਘ, ਮਾਤਾ ਧਰਮ ਕੌਰ ਦੇ ਕੁੱਖੋਂ। ਇਹਨਾਂ ਦੇ ਪਿੰਡ ਕਹਿੰਦੇ ਮਹਾਂਪੁਰਖਾਂ ਦਾ ਸਥਾਨ ਸੀ, ਉਦਾਸੀ ਸਾਧੂਆਂ ਦਾ, ਉੱਥੇ ਜਾਇਆ ਕਰਦੇ। ਬਚਪਨ ਤੋਂ ਹੀ ਸ਼ੌਂਕ ਸੀ ਗੁਰੂ ਘਰ ਦੀ ਸੇਵਾ ਦਾ। ਜਦੋਂ ਸੇਵਾ ਕਰਨ ਗਏ, ਬੱਸ ਵਿੱਚੋਂ ਉਤਰ ਕੇ ਮਹਾਂਪੁਰਖ ਖੜੇ ਸੀ ਬਾਬਾ ਗੁਰਮੁਖ ਸਿੰਘ ਜੀ। ਕਹਿੰਦੇ ਆ ਵੀ ਭੁਜੰਗੀਆ, ਤੂੰ ਹਰੀ ਕੀ ਬੱਸ ਤੋਂ ਆਇਆ? ਬਸ ਫਿਰ ਹਰਬੰਸ ਸਿੰਘ ਨਾਂ ਪੈ ਗਿਆ ਮਹਾਂਪੁਰਖਾਂ ਦਾ। ਘਰ ਦਾ ਨਾਂ ਹਰੀ ਸਿੰਘ ਸੀ ਮਹਾਂਪੁਰਖਾਂ ਦਾ। ਫਿਰ ਅਣਥੱਕ ਸੇਵਾ ਦੇਖੋ ਕਿੰਨੇ ਅਸਥਾਨ ਮਹਾਂਪੁਰਖਾਂ ਨੇ ਬਣਵਾਏ। ਬਾਬਾ ਗੁਰਮੁਖ ਸਿੰਘ ਬਾਬਾ ਬੀਰਮਦਾਸ ਬਦੌਸ਼ੀ ਵਾਲਿਆਂ ਦੇ ਵਰੋਸਾਏ ਮਹਾਂਪੁਰਖ। ਬਾਬਾ ਗੁਰਮੁਖ ਸਿੰਘ ਜਿਨ੍ਹਾਂ ਤੋਂ ਕਾਰ ਸੇਵਾ ਚੱਲਦੀ ਆਉਂਦੀ ਹੈ ਨਾ, ਬਾਬਾ ਬੀਰਮਦਾਸ ਮਹਾਰਾਜ ਜੀ, ਆਪ ਜੀ ਨੇ ਤਾਂ ਕਾਫੀ ਦਫਾ ਸੁਣਿਆ ਹੋਣਾ, ਬੜਾ ਸਖਤ ਪਹਿਰਾ ਸੀ ਉਹਨਾਂ ਦਾ। ਸੋਟਾ ਵੀ ਮਾਰਦੇ, ਗਾਲਾਂ ਵੀ ਕੱਢ ਦਿੰਦੇ, ਨਗਨ ਰਹਿੰਦੇ, ਨਗਨ ਫਿਰਤ ਰੰਗ ਏਕ ਕਹੋ ਸੋਭਾ ਪਾਵੈ। ਦਿਗੰਬਰ, ਜਿਹਨੂੰ ਪਰਮਾਰਥ ਦੇ ਰਸਤੇ ਵਿੱਚ ਦਿਗੰਬਰ ਕਿਹਾ ਜਾਂਦਾ, ਉਹ ਭੂਮਿਕਾ ਵਿੱਚ ਵਿਚਰਦੇ। ਜਿਵੇਂ ਬਾਬਾ ਧਿਆਨਾ ਜੀ ਪਟਿਆਲੇ, ਉਹਨਾਂ ਦੀ ਕਿਰਿਆ ਵੀ ਬੀਬੀਆਂ ਮਾਤਾਵਾਂ ਕਰਾਇਆ ਕਰਦੀਆਂ, ਉਹ ਵੀ ਬਸਤਰ ਨਹੀਂ ਸੀ ਪਾਉਂਦੇ ਸੀ। ਬਾਬਾ ਬੀਰਮਦਾਸ ਜੀ ਦੀ ਸੇਵਾ ਵਿੱਚ ਰਹੇ ਬਾਬਾ ਗੁਰਮੁਖ ਸਿੰਘ। ਇੱਕ ਦਿਨ ਕਹਿੰਦੇ ਬੇਨਤੀ ਕੀਤੀ ਮਹਾਂਪੁਰਖਾਂ ਨੂੰ ਬਾਬਾ ਗੁਰਮੁਖ ਸਿੰਘ ਜੀ ਨੇ, ਕਹਿੰਦੇ ਮਹਾਰਾਜ ਮੈਂ ਹਜੂਰ ਸਾਹਿਬ ਜਾ ਕੇ ਆਉਣਾ। ਇੱਕ ਦੋ ਦਿਨ ਤਾਂ ਉਹ ਕੁਛ ਕਿਹਾ ਹੀ ਨਹੀਂ ਉਹਨਾਂ ਨੇ, ਫੇਰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਹਜੂਰ ਸਾਹਿਬ ਜਾ ਕੇ ਆਉਣਾ। ਮਹਾਂਪੁਰਖ ਕਹਿੰਦੇ ਭਾਈ ਜਾਇਆ, ਪਰ ਮੇਰੀ ਸੇਵਾ 'ਚ ਕਿਹਨੂੰ ਲਾ ਕੇ ਜਾਏਗਾ ਆਪਣੀ ਥਾਂ ਤੇ? ਇੱਕ ਨਾਲ ਸੇਵਾਦਾਰ ਸੀ ਉਹਨਾਂ ਦੇ, ਕਹਿੰਦੇ ਜੀ ਆਹ ਭਾਈ ਇੱਥੇ ਸੇਵਾ ਸੰਭੋ। ਕਹਿੰਦੇ ਠੀਕ ਹੈ, ਇਹਨੂੰ ਸਮਝਾ ਜਾ ਸਾਰਾ। ਉਹਨੂੰ ਸਮਝਾ ਕੇ ਵੀ ਕਿੰਨੇ ਵਜੇ ਜਲ ਪਾਣੀ ਦੇਣਾ ਮਹਾਂਪੁਰਖਾਂ ਨੂੰ, ਕਦੋਂ ਆਰਾਮ, ਕਿਵੇਂ ਆਵਾਜ਼ ਦੇਣਗੇ, ਕਿਵੇਂ ਕੋਲ ਜਾਣਾ। ਮਹਾਂਪੁਰਖਾਂ ਕੋਲ ਰਹਿਣਾ ਬਹੁਤ ਔਖਾ, ਕਸਵੱਟੀ ਚੱਲਣੀ ਉਹਨਾਂ ਦੀ ਬੜੀ ਔਖੀ ਹੈ, ਬੜਾ ਸਖਤ ਪਹਿਰਾ ਹੁੰਦਾ ਮਹਾਂਪੁਰਖਾਂ ਦੇ। ਆਪੋ ਆਪਣੀਆਂ ਸੰਤ ਸਮੂਹ ਅਨੇਕ ਮਤੀ ਕੇ ਆਪੋ ਆਪਣੇ ਪਹਿਰਿਆਂ ਵਿੱਚ ਵਿਚਰਦੇ ਆ ਮਹਾਂਪੁਰਖ।
ਕਹਿੰਦੇ ਜੀ ਸਤ ਬਚਨ ਸੇਵਾ ਵਿੱਚ ਲਾ ਕੇ ਬਾਬਾ ਗੁਰਮੁਖ ਸਿੰਘ ਹਜੂਰ ਸਾਹਿਬ ਚਲੇ ਗਏ। ਤੇ ਮਹਾਂਪੁਰਖਾਂ ਨੇ ਪਹਿਲੇ ਦਿਨ ਹੀ ਰਾਤ ਨੂੰ 10 ਵਜੇ ਸੰਤ ਬਾਬਾ ਵੀਰਮਦਾਸ ਮਹਾਰਾਜ ਬਾਹਰ ਆ ਗਏ ਆਪਣੇ ਕਮਰੇ 'ਚ। ਬਾਹਰ ਆ ਕੇ ਉਹਨੂੰ ਬੁਲਾਇਆ, ਭੱਜ ਕੇ ਗਿਆ ਕੋਲ ਜਿਹੜਾ ਸੇਵਾਦਾਰ ਲਾ ਕੇ ਗਏ ਸੀ। ਕਹਿੰਦੇ ਭਾਈ ਕੀ ਟਾਈਮ ਹੋ ਗਿਆ? ਕਹਿੰਦੇ ਮਹਾਰਾਜ 10 ਵੱਜ ਗਏ। ਕਹਿੰਦੇ ਆਪਣਾ ਗੁਰਮੁਖ ਕਿੱਥੇ ਹੈ? ਕਹਿੰਦੇ ਮਹਾਰਾਜ ਹਜੂਰ ਸਾਹਿਬ ਗਿਆ ਦਰਸ਼ਨ ਕਰਨ ਤਖਤ ਸਾਹਿਬ। ਕਹਿੰਦੇ ਇਹ ਕਿੱਧਰ ਪੈਂਦਾ? ਕਹਿੰਦੇ ਮਹਾਰਾਜ ਦੱਖਣ ਨੰਦੇੜ। ਕਹਿੰਦੇ ਠੀਕ ਹੈ। ਫਿਰ ਚਲੇ ਗਏ ਅੰਦਰ। ਉਹਦੇ ਜਦ ਨੂੰ ਅੱਖ ਜੀ ਲੱਗਣ ਲੱਗੀ, ਅੱਧੇ ਪੌਣੇ ਘੰਟੇ ਬਾਅਦ ਫੇਰ ਆ ਗਏ ਮਹਾਂਪੁਰਖ। ਕੋਲ ਬੁਲਾਇਆ, ਭੱਜ ਕੇ ਗਿਆ, ਨਵਾਂ ਨਵਾਂ ਸੀ, ਬੜਾ ਚੌ ਸੀ। ਕਹਿੰਦੇ ਹਾਂ ਮਹਾਰਾਜ। ਕਹਿੰਦੇ ਆਪਣਾ ਗੁਰਮੁਖ ਕਿੱਥੇ ਹੈ ਜਿਹਦੇ ਨਾਲ ਮਨ ਮਿਲਦਾ ਹੁੰਦਾ ਮਹਾਂਪੁਰਖਾਂ ਦਾ? ਉਹ ਤਾਂ ਕਹਿੰਦੇ ਇੱਕ ਵਾਰੀ ਜੇ ਕਿਸੇ ਨੂੰ ਪਿਆਰ ਨਾਲ ਨਾਂ ਵੀ ਲੈ ਦੇਣ ਨਾ, ਪਤਾ ਨਹੀਂ ਕਿੰਨੀਆਂ ਖੁਸ਼ੀਆਂ। ਰੱਬ ਦੇ ਪਿਆਰੇ ਆਪਣੇ ਮੁਖ ਤੋਂ ਇੱਕ ਵਾਰ ਨਾਂ ਹੀ ਲੈ ਦੇਣ ਕਿਸੇ ਦਾ। ਬਾਬਾ ਜੀ ਬੈਠੇ ਨੇ ਪੰਜ ਭੈਣੀਆਂ ਵਾਲੇ, ਜਦੋਂ ਮਹਾਰਾਜ ਬਾਬਾ ਨਾਜਰ ਸਿੰਘ ਆਵਾਜ਼ ਦਿਆ ਕਰਦੇ, ਉਹ ਨਾਂ ਲੈ ਕੇ ਛੋਟਾ ਉਹ ਮੀਕਿਆ ਕਿੱਥੇ ਆ ਤੂੰ? ਸਾਡੇ ਉੱਥੇ ਬਜ਼ੁਰਗ ਦੱਸਿਆ ਕਰਦੇ ਆ, ਸਾਡੇ ਕੋਲ ਰਹਿੰਦੇ ਆ, ਗਾਲਾਂ ਵੀ ਕੱਢਣੀਆਂ, ਪ੍ਰੇਮ ਵੀ ਕਰਨਾ, ਘੂਰਨਾ ਵੀ, ਉਹ ਕਿੱਥੇ ਮਰ ਗਿਆ ਤੂੰ? ਇਹ ਪ੍ਰੇਮ ਹੁੰਦਾ ਆਪਣੇ ਆਪਣੇ ਸੇਵਕ ਨਾਲ ਪ੍ਰੇਮ ਹੁੰਦਾ ਹੈ ਮਹਾਂਪੁਰਖ, ਜਿਹਦੇ ਨਾਲ ਮਨ ਮਿਲਦਾ, ਜਿਹਤੇ ਖੁਸ਼ੀ ਹੈ, ਪ੍ਰਸੰਨਤਾ ਹੈ। ਕਹਿੰਦੇ ਕਿੱਥੇ ਆ ਗੁਰਮੁਖ? ਕਹਿੰਦੇ ਮਹਾਰਾਜ ਹਜੂਰ ਸਾਹਿਬ ਗਿਆ। ਕਹਿੰਦੇ ਹਜੂਰ ਸਾਹਿਬ ਕਿੱਧਰ ਹੈ? ਕਹਿੰਦੇ ਮਹਾਰਾਜ ਦੱਖਣ ਨੰਦੇੜ। ਕਹਿੰਦੇ ਠੀਕ ਆ ਭਾਈ। ਫੇਰ ਅੰਦਰ ਚਲੇ ਗਏ। ਉਹ ਫੇਰ ਆਰਾਮ ਕਰਨ ਲੱਗ ਗਿਆ। ਅੱਧੇ ਪੌਣੇ ਘੰਟੇ ਬਾਅਦ ਫੇਰ ਬਾਹਰ ਆ ਗਏ। ਕਹਿੰਦੇ ਉਹ ਗੱਲ ਸੁਣ, ਉਹ ਅੱਖਾਂ ਜਿਹੀਆਂ ਮਲਦਾ ਆਵੇ ਵਿਚਾਰਾ, ਔਖਾ ਹੋ ਗਿਆ, ਕਿੱਥੇ ਤਾਂ ਰਾਤ ਆਰਾਮ ਨਾਲ ਸੌਂ ਕੇ ਕੱਢਦਾ ਸੀ। ਅੰਦਰੋਂ ਅੰਦਰ ਹੀ ਸੋਚਦਾ 50% ਤਾਂ ਖਿੱਚ ਗਿਆ ਅੰਦਰੋਂ, ਸੋਚਦਾ ਵੀ ਕਿੱਥੇ ਪੰਗਾ ਲੈ ਲਿਆ। ਮਹਾਂਪੁਰਖਾਂ ਨੇ ਕਿਹਾ, ਕਹਿੰਦੇ ਭਾਈ ਆਪਣਾ ਗੁਰਮੁਖ ਕਿੱਥੇ? ਉਹੀ ਤੀਸਰੀ ਦਫਾ ਫੇਰ ਬਚਨ ਕੀਤੇ। ਕਹਿੰਦੇ ਮਹਾਰਾਜ ਖਿੱਚ ਗਿਆ, ਅੱਕ ਗਿਆ। ਕਹਿੰਦੇ ਤੁਹਾਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜਿਵੇਂ ਗੁਰੂ ਅਮਰਦਾਸ ਮਹਾਰਾਜ ਥੜੇ ਬਣਵਾਉਂਦੇ ਸੀ ਨਾ, ਢਵਾਈ ਜਾਣ ਬਣਵਾਈ ਜਾਣ, ਸੇਵਕ ਨੇ ਤਾਂ ਸੇਵਾ ਕਰਨੀ ਹੈ, ਜੋ ਮਰਜ਼ੀ ਕਰਾਈ ਜਾਵੇ। ਕਹਿੰਦਾ ਮਹਾਰਾਜ ਮੈਂ ਕਈ ਦਫਾ ਕਿਹਾ ਵੀ ਹਜੂਰ ਸਾਹਿਬ ਗਿਆ।
ਕਹਿੰਦੇ ਠੀਕ ਆ ਭਾਈ, ਆਰਾਮ ਕਰ। ਕਹਿੰਦੇ 1:30 2 ਵਜੇ ਫੇਰ ਆ ਗਏ ਮਹਾਂਪੁਰਖ। ਉਹ ਤਾਂ ਦਿਨ ਰਾਤ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਘਰ ਆਰਾਮ ਨਹੀਂ ਬਹਿੰਦੇ, ਉਹ ਕਿੱਥੇ ਸੌਂਦੇ ਆ? ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰ ਦੀ ਹੈ, ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਵਿਰਾਜਦੇ। ਸੁੰਨ ਜੋ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਵੀ ਸੁੱਤੇ ਹੈ ਕਿ ਜਾਗਦੇ। ਸਾਰੀ ਸਾਰੀ ਰਾਤ ਬੈਠ ਕੇ ਰੱਬ ਦੀ ਇਬਾਦਤ ਬੰਦਗੀ ਕਰਦੇ। ਫੇਰ ਬਾਹਰ ਆਏ, ਫੇਰ ਆਵਾਜ਼ ਦਿੱਤੀ, ਬਸ ਫਿਰ ਅੱਕ ਗਿਆ, ਖਿੱਝ ਗਿਆ। ਕਹਿੰਦਾ ਜੀ ਮੇਰੇ ਤੋਂ ਨਹੀਂ ਹੁੰਦੀ ਸੇਵਾ, ਮੈਂ ਤਾਂ ਹੱਥੇ ਜੋੜੇ ਤੁਹਾਨੂੰ, ਮੈਂ ਕਿੰਨੀ ਵਾਰ ਦੱਸ ਚੁੱਕਿਆ, ਬਸ ਆਹੀ ਕਰਾਉਣਾ ਸੀ ਉਹਦੇ ਮੁਖ ਤੋਂ। ਫੁਰਨਾ ਹੁੰਦਾ ਕਈਆਂ ਦਾ ਵੀ ਮੈਂ ਵੀ ਸੇਵਾ ਕਰਕੇ ਦੇਖ ਲਵਾਂ, ਮੈਂ ਵੀ ਦੇਖਾਂ ਤਾਂ ਕਿੰਨਾ ਕੁ ਆਨੰਦ ਹੈ ਉੱਥੇ, ਕੀ ਗੱਲਬਾਤ ਹੈ। ਹਰ ਕੋਈ ਨਹੀਂ ਕੱਟ ਸਕਦਾ, ਇਹ ਬਹੁਤ ਔਖਾ। ਗੁਰੂ ਪੀਰਾਂ ਨੂੰ ਖੁਸ਼ ਕਰਨਾ ਬਹੁਤ ਔਖਾ ਹੈ। ਬਾਣੀ ਕਹਿੰਦੀ ਸਤਿਗੁਰ ਆਗੇ ਸੀਸ ਭੇਟ ਦਿਓ। ਕਿਹੜਾ ਸੀਸ ਦੇਣਾ? ਹੰਗਤਾ ਮਮਤਾ ਮਾਰ ਦੇਣੀ ਆਪਣੀ। ਆਪ ਸਕੋ ਜੋ ਜਾਣੇ ਨੀਚਾ, ਸੋ ਗਨੀਐ ਸਭ ਤੇ ਉੱਚਾ। ਮਨ ਕਰਕੇ ਨੀਵਾਂ ਹੋਣਾ, ਅੰਦਰੋਂ ਆਪਣੇ ਸਾਰੇ ਖਿਆਲ ਮਾਰ ਦੇਣੇ, ਇਹਨੂੰ ਕਹਿੰਦੇ ਆ ਪਹਿਲਾ ਮਰਨ ਕਬੂਲ। ਹੋਰ ਸਿਰ ਨਹੀਂ ਵਢਾਉਣਾ। ਆਹ ਜਿਹੜਾ ਹੰਕਾਰ ਦਾ ਸਿਰ ਵਧਿਆ ਹੋਇਆ ਤੇਰਾ, ਇਹ ਵਢਾਉਣਾ, ਇਹਨੂੰ ਕਹਿੰਦੇ ਆ ਪਹਿਲਾ ਮਰਨ ਕਬੂਲ। ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣ ਕਾ, ਸਾਰਿਆਂ ਦੀ ਰੇਣ ਹੋ ਜਾ। ਫੇਰ ਕਹਿੰਦੇ ਇੱਧਰ ਨੂੰ ਦੇਖੀ ਨਹੀਂ, ਧਿਆਨ ਨਾ ਦਈਂ ਇੱਧਰ ਨੂੰ, ਤੇਰਾ ਰਾਹ ਨਹੀਂ ਹੈ ਇਹ। ਇਹ ਬੜੀ ਔਖੀ ਹੈ ਮੰਜ਼ਿਲ, ਔਖੀ ਘਾਟੀ ਮੁਸ਼ਕਲ ਪੈਂਡਾ। ਮਹਾਂਪੁਰਖ ਸ਼ਬਦ ਪੜ੍ਹਿਆ ਕਰਦੇ ਪੰਜ ਭੈਣੀਆਂ ਵਾਲੇ, ਪੜ੍ਹਦੇ ਆ ਹੁਣ। ਕਬੀਰ ਜਿਹ ਮਾਰਗ ਪੰਡਤ ਗਏ ਪਾਛੇ ਪਰੀ ਬੀਰ। ਜਿਹੜਾ ਰਸਤਾ ਪੰਡਤਾਂ ਨੇ, ਕਰਮ ਕਾਂਡੀਆਂ ਨੇ ਚੁਣਿਆ, ਕਹਿੰਦੇ ਉਹਦੇ ਪਿੱਛੇ ਬੜੀ ਦੌੜ ਸੀ, ਬੜੀ ਦੁਨੀਆ ਦੇਖੀ। ਇੱਕ ਅਵਕਟ ਘਾਟੀ ਰਾਮ ਕੀ, ਸੋ ਚੜ ਰਹੇ ਹੋ ਕਬੀਰ। ਜਿੱਧਰ ਨੂੰ ਕਬੀਰ ਗਿਆ ਉਧਰ ਨੂੰ ਕੋਈ ਵੀ ਨਹੀਂ ਸੀ। ਸੱਚ ਵਾਲੇ ਪਾਸੇ ਕਿਹੜਾ ਹੁੰਦਾ? ਆ ਇਕੱਠ ਸ਼ੋਸ਼ੇ ਤਾਂ ਜਿੱਥੇ ਮਰਜ਼ੀ ਕਰ ਲਓ, ਇਹ ਤਾਂ ਬਥੇਰੇ ਨੇ, ਪਖੰਡੀਆਂ ਦੇ ਬਹੁਤ ਇਕੱਠ ਬੱਠ, ਬੜੇ ਠਾਠੇ ਬਾਗੇ ਆ। ਇੱਕ ਅਵਕਟ ਘਾਟੀ ਰਾਮ ਕੀ, ਸੋ ਚੜ ਰਹੇ ਹੋ ਕਬੀਰ। ਉਸੇ ਨੂੰ ਮਹਾਰਾਜ ਬਾਣੀ ਵਿੱਚ ਲਿਖਦੇ ਆ ਜੀ, ਬੜੀ ਔਖੀ ਏ ਮੰਜ਼ਿਲ ਫਕੀਰਾਂ ਦੀ, ਔਖੀ ਏ ਮੰਜ਼ਿਲ ਫਕੀਰਾਂ ਦੀ।
ਫਕੀਰਾਂ ਦੀ ਬੜੀ ਔਖੀ ਐ ਮੰਜ਼ਿਲ ਫਕੀਰਾਂ ਦੀ।
ਬੜੀ ਔਖੀ ਐ ਮਨਾ ਮੰਜ਼ਿਲ ਫਕੀਰਾਂ ਦੀ, ਔਖੀ ਐ ਮੰਜ਼ਿਲ ਫਕੀਰਾਂ ਦੀ।
ਮੰਜ਼ਿਲ ਫਕੀਰਾਂ ਦੀ ਬੜੀ ਔਖੀ ਐ ਮੰਜ਼ਿਲ ਫਕੀਰਾਂ ਦੀ।
ਇਹ ਮਾਰਗ ਪੰਡਤ ਗਏ ਪਾਛੇ ਪਰੀ ਬਹੀ, ਨਵਕਟ ਘਾਟੀ ਓ ਸੋ ਚੜ ਰਹੇ ਓ ਕਬੀਰ। ਆਓ ਫਿਰ ਉਹ ਮਹਾਂਪੁਰਖ ਸੰਤ ਬਾਬਾ ਗੁਰਮੁਖ ਸਿੰਘ ਜੀ, ਜਿੱਥੋਂ ਕਾਰ ਸੇਵਾ ਇਹ ਚੱਲਦੀ ਆਈ ਹੈ। ਬਾਬਾ ਝੰਡਾ ਸਿੰਘ, ਬਾਬਾ ਜੀਵਨ ਸਿੰਘ, ਬਾਬਾ ਖੜਕ ਸਿੰਘ, ਕਿੰਨੇ ਹੀ ਮਹਾਂਪੁਰਖ ਕਾਰ ਸੇਵਾ ਵਾਲੇ ਅੱਗੇ ਦੀ ਅੱਗੇ ਇਸ ਸੰਪਰਦਾ ਦੇ ਵਿੱਚ ਹੁੰਦੇ ਆਏ।